ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਗੰਨੇ ਦਾ ਰਸ। ਇਹ ਅੱਜ ਕੱਲ੍ਹ ਬਹੁਤ ਹੀ ਵਾਇਰਲ ਹੋ ਰਿਹਾ। ਕਬੀਰ ਨੇ ਵੀਡੀਓ ਬਣਾਈ ਸੀਗੀ ਵੀ ਘਰੇ ਕਿਵੇਂ ਆਪਾਂ ਗੰਨੇ ਦਾ ਰਸ ਬਣਾਈਏ। ਅਸੀਂ ਸੋਚਿਆ ਅਸੀਂ ਵੀ ਟਰਾਈ ਮਾਰ ਕੇ ਦੇਖੀਏ। ਉਹਦੇ ਲਈ ਇੱਕ ਗਲਾਸ ਆਪਾਂ ਪਾਣੀ ਦਾ ਲਿਆ ਵਾ, ਗੁੜ ਲਿਆ ਵਾ, ਕਾਲਾ ਨਮਕ ਆ, ਕਾਲੀ ਮਿਰਚ ਤੇ ਨਿੰਬੂ ਲਿਆ ਇੱਕ। ਆਪਾਂ ਵੀ ਟਰਾਈ ਮਾਰਦੇ ਹਾਂ, ਸੇਮ ਹੀ ਆ ਟੇਸਟ ਕਿ ਫਰਕ ਆ ਟੇਸਟ ਦੇ ਵਿੱਚ। ਹੁਣ ਆਪਾਂ ਇੱਕ ਮਿਕਸੀ ਲੈ ਲਈ, ਮਿਕਸੀ ਦਾ ਜੱਗ ਲੈ ਲਿਆ ਵਾ। ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਪਾ ਦਾਂਗੇ ਤੇ ਇਹਦੇ ਵਿੱਚ ਗੁੜ ਪਾ ਦਾਂਗੇ ਆਪਾਂ, ਇੱਕ ਨਿੰਬੂ ਪਾ ਦਾਂਗੇ, ਬਲੈਕ ਨਮਕ ਪਾ ਦਾਂਗੇ ਆਪਾਂ ਉਹਦੇ ਟੇਸਟ ਦੇ ਮੁਤਾਬਕ, ਕਾਲੀ ਮਿਰਚ ਪਾ ਦਾਂਗੇ। ਹੁਣ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ, ਮਿਕਸੀ ਚਲਾਵਾਂਗੇ, ਫਿਰ ਦੇਖਦੇ ਹਾਂ ਵੀ ਸੇਮ ਹੀ ਟੇਸਟ ਆਉਂਦਾ ਕਿ ਫਰਕ ਹੁੰਦਾ ਟੇਸਟ ਦੇ ਵਿੱਚ। ਪਾ ਲਿਆ ਵਾ, ਹੁਣ ਮਿਕਸੀ ਨੂੰ ਆਪਾਂ ਪੂਰਾ ਤੇਜ਼ ਚੱਕਰਾਂ ਚ ਘੁਮਾਵਾਂਗੇ। ਗੰਨੇ ਦਾ ਰਸ ਦੇਖੋ ਆਪਣਾ ਬਣ ਗਿਆ। ਦੇਖਣ ਨੂੰ ਤਾਂ ਉਵੇਂ ਹੀ ਲੱਗਦਾ ਵਾ। ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ, ਪਾਉਂਦੇ ਹਾਂ ਗਲਾਸ 'ਚ। ਹੁਣ ਆਪਾਂ ਇਹਦਾ ਟੇਸਟ ਦੇਖਾਂਗੇ। ਸੇਮ ਹੀ ਰਿਹਾ, ਬਸ ਥੋੜਾ ਜਿਹਾ ਫਰਕ ਆ ਟੇਸਟ ਦੇ ਵਿੱਚ, ਜ਼ਿਆਦਾ ਫਰਕ ਨਹੀਂ ਹੈਗਾ ਗਾ। ਬਹੁਤ ਟੇਸਟੀ ਆ, ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਮਾਰਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰੋ, ਕਮੈਂਟ ਕਰਿਓ, ਲਾਈਕ ਕਰੋ। ਅਸੀਂ ਤਾਂ ਬਣਾ ਕੇ ਪੀ ਲਿਆ, ਤੁਸੀਂ ਵੀ ਬਣਾ ਕੇ ਪੀਓ। ਥੋੜਾ ਜਿਹਾ ਫਰਕ ਆ, ਜ਼ਿਆਦਾ ਨਹੀਂ ਹੈਗਾ। ਟੇਸਟ ਬਹੁਤ ਵਧੀਆ ਵਾ ਇਹਦਾ। Thank you, bye bye.